ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੀਐਮ Bhagwant Mann ਦੇ ਨਾਲ ਅੱਜ ਉਦਯੋਗਪਤੀਆਂ ਦੇ ਵੱਲੋਂ ਅਹਿਮ ਮੀਟਿੰਗ ਕੀਤੀ ਗਈ। ਇਸ ਮੀਟਿੰਗ ਤੋਂ ਬਾਅਦ ਬਕਾਇਦਾ ਪੱਤਰਕਾਰਾਂ ਦੇ ਨਾਲ ਵਪਾਰੀਆਂ ਦੇ ਵੱਲੋਂ ਗੱਲਬਾਤ ਵੀ ਕੀਤੀ ਗਈ ਹੈ। ਆਪਣੇ ਸੰਬੋਧਨ ਦੇ ਵਿੱਚ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਵਪਾਰੀ, ਆਓ ਸੁਣਦੇ ਹਾਂ।
ਸਾਹਿਬ ਨੂੰ ਮਿਲੇ ਹਾਂ। ਸਾਡਾ ਮੇਨ ਮੁੱਦਾ ਸੀਗਾ ਕਿ ਜਿਹੜਾ ਸ਼ੰਭੂ ਬੈਰੀਅਰ ਤੇ ਜਾਮ ਲੱਗਾ ਹੋਇਆ, ਇੱਕ ਧਰਨਾ ਲੱਗਾ ਹੋਇਆ, ਉਹ ਧਰਨਾ ਚਾਹੇ ਜਾਰੀ ਰਹੇ, ਉਹਦੀ ਕੋਈ ਪ੍ਰੋਬਲਮ ਨਹੀਂ ਸਾਨੂੰ, ਲੇਕਿਨ ਸਾਡਾ ਰਸਤਾ ਖੁੱਲ ਜਾਏ। ਜਦੋਂ ਪਰਿਵਾਰ 'ਚ ਕੋਈ ਵੀ ਪ੍ਰੋਬਲਮ ਹੁੰਦੀ, ਚਲੋ ਅਸੀਂ ਕਿਸਾਨ ਭਰਾ ਭਰਾ ਹੀ ਹਾਂ, ਲੇਕਿਨ ਅਸੀਂ ਆਪਣੇ ਵੱਡਿਆਂ ਕੋਲ ਜਾਂਦੇ ਹਾਂ। ਅੱਜ ਅਸੀਂ ਆਪਣੇ ਵੱਡਿਆਂ ਕੋਲ ਆਏ ਹਾਂ ਕਿ ਕੋਈ ਨਾ ਕੋਈ ਇਦਾਂ ਦਾ ਰਸਤਾ ਬਣਾਉਣ ਕਿ ਉਹਨਾਂ ਦਾ ਕੰਮ ਜਿਹੜਾ ਹੈਗਾ ਉਹ ਵੀ ਹੋ ਜਾਏ ਤੇ ਸਾਡਾ, ਲੇਕਿਨ ਕਿਉਂਕਿ ਅਸੀਂ ਐਕਸਪੋਰਟ ਕਰਦੇ ਹਾਂ, ਬਾਹਰਲੇ ਕੰਟਰੀ 'ਚ ਮਾਲ ਭੇਜਦੇ ਹਾਂ, ਇੰਡੀਆ ਦੇ ਬਾਹਰਲੇ ਸਟੇਟਾਂ ਤੋਂ ਮਾਲ ਲਿਆ ਕੇ ਇੰਡੀਆ ਦੇ ਬਾਹਰਲੇ ਸਟੇਟਾਂ 'ਚ ਹੀ ਮਾਲ ਸਪਲਾਈ ਕਰਦੇ ਹਾਂ। ਸੋ ਪੰਜਾਬ ਇੱਕ ਅੱਛਾ ਸਟੇਟ ਹੈ, ਬਹੁਤ ਹੈਲਦੀ ਸਟੇਟ ਹੈ। ਸਾਨੂੰ ਇਹ ਖੁਸ਼ੀ ਹੈ ਕਿ ਸਾਡੇ ਇੱਥੇ ਮੌਸਮ ਔਰ ਜ਼ਮੀਨ ਬਹੁਤ ਅੱਛੀ ਹੈ ਔਰ ਲੋਕਾਂ ਦੇ ਵਿਚਾਰ ਔਰ ਲੋਕਾਂ ਦਾ ਕੋਈ ਧਰਮ ਦਾ ਭੇਦਭਾਵ ਜਾਂ ਕੋਈ ਇਦਾਂ ਦਾ ਨਹੀਂ ਹੈ। ਤੋ ਇਸ ਕਰਕੇ ਪੰਜਾਬ 'ਚ ਲੋਕ ਰਹਿਣਾ ਅੱਛਾ ਸਮਝਦੇ ਔਰ ਇੱਥੇ ਕੰਮ ਕਰਨਾ ਅੱਛਾ ਸਮਝਦੇ ਬਾਹਰਲੇ ਸਟੇਟਾਂ ਤੋਂ ਵੀ। ਲੇਕਿਨ ਅਸੀਂ ਪਿੱਛੇ ਇਸ ਕਰਕੇ ਰਹਿ ਜਾਂਦੇ ਹਾਂ ਕਿ ਸਾਡੇ ਰਸਤੇ ਬੰਦ ਆ, ਕਿਉਂਕਿ ਛੇ ਛੇ ਘੰਟੇ, ਅੱਠ ਅੱਠ ਘੰਟੇ ਦਾ ਉੱਥੇ ਜਾਮ ਲੱਗਦਾ, ਪਿੰਡਾਂ ਵਿੱਚੋਂ ਦੀ ਹੋ ਕੇ ਜਾਣਾ ਪੈਂਦਾ, ਲੇਕਿਨ ਵੱਡੇ ਟਰਾਲੇ ਉੱਥੋਂ ਨਹੀਂ ਆ ਸਕਦੇ। ਸੋ ਅਸੀਂ ਸੀਐਮ ਸਾਹਿਬ ਕੋਲ ਇੱਕ ਰਿਕੁਐਸਟ ਕੀਤੀ ਹੈ ਕਿ ਤੁਸੀਂ ਵਿੱਚ ਪੈ ਕੇ ਕੋਈ ਇਦਾਂ ਦਾ ਮਸਲਾ ਸਾਡਾ ਹੱਲ ਕਰਾਓ ਕਿ ਸਾਡੇ ਰਸਤੇ ਖੁੱਲ ਜਾਣ, ਸਾਡਾ ਵਪਾਰ ਚੱਲੇ ਔਰ ਅੱਛਾ ਚੱਲੇ ਔਰ ਅਸੀਂ ਵਿਦੇਸ਼ਾਂ 'ਚ, ਬਾਹਰਲੇ ਕੰਟਰੀ 'ਚ ਮਾਲ ਭੇਜੀਏ। ਤੁਸੀਂ ਸਾਰੇ ਆਨਲਾਈਨ ਆਰਡਰ ਕਰਦੇ ਹੋ, ਤੁਸੀਂ ਸਾਰੇ ਸਮਝਦੇ ਹੋ ਕਿ ਹਰ ਕੋਈ ਬੰਦਾ ਕਹਿੰਦਾ ਮੈਨੂੰ ਪੰਜ ਘੰਟੇ 'ਚ, ਛੇ ਘੰਟੇ 'ਚ ਮਾਲ ਮਿਲ ਜਾਏ ਜੋ ਵੀ ਮੈਂ ਆਰਡਰ ਕੀਤਾ। ਅਗਰ ਇਦਾਂ ਦੀ ਬੰਦਿਸ਼ ਹੋਵੇ ਤਾਂ ਅਸੀਂ ਫਿਰ ਨਹੀਂ ਸਪਲਾਈ ਕਰ ਸਕਦੇ, ਉੱਥੇ ਪੰਜਾਬ ਫਿਰ ਥੋੜਾ ਪਿੱਛੇ ਪੈ ਜਾਂਦਾ। ਸੋ ਅਸੀਂ ਸਾਰੇ ਪੰਜਾਬ ਦੀ ਇੰਡਸਟਰੀ ਦੀ, ਵਪਾਰ ਦੀ ਬਿਹਤਰੀ ਕਰਕੇ ਔਰ ਸੀਐਮ ਸਾਹਿਬ ਕੋਲ ਇੱਕ ਰਿਕੁਐਸਟ ਕਰਨ ਆਏ ਹਾਂ ਕਿ ਇਹਦੇ ਵਿੱਚ ਤੁਸੀਂ ਪੈ ਕੇ ਤੁਸੀਂ ਆਪਣਾ ਰੋਲ ਅਦਾ ਕਰਕੇ ਔਰ ਸੀਐਮ ਸਾਹਿਬ ਤੇ ਸਾਨੂੰ ਬਹੁਤ ਭਰੋਸਾ ਕਿ ਉਹ ਕੋਈ ਨਾ ਕੋਈ ਹੱਲ ਇਹਦਾ ਜ਼ਰੂਰ ਕੱਢ ਲਏ।
ਸਰ, ਹੁਣ ਤੱਕ ਦੀ ਗੱਲ ਕਰੀਏ, ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਬਾਰਡਰ ਬੰਦ ਨੇ, ਕੀ ਕੁਝ ਪ੍ਰਭਾਵ ਪਿਆ ਇੰਡਸਟਰੀ ਦੇ ਉੱਪਰ, ਨੁਕਸਾਨ ਕਿੰਨਾ ਕੁ ਹੋਇਆ?
ਜੇ ਅਸੀਂ ਇਕੱਲੇ ਆਪਣੇ ਸ਼ਹਿਰ ਦਾ ਕਹਿ ਲਈਏ ਤੇ ਹਜ਼ਾਰ ਕਰੋੜ ਤੋਂ ਉੱਤੇ ਇੱਕ ਸ਼ਹਿਰ ਦਾ ਨੁਕਸਾਨ ਹੋ ਜਾਂਦਾ, ਇੱਕ ਇੱਕ ਸ਼ਹਿਰ ਦਾ ਹਜ਼ਾਰ ਹਜ਼ਾਰ ਕਰੋੜ ਤੋਂ ਉੱਤੇ ਨੁਕਸਾਨ ਹੋ ਜਾਂਦਾ ਔਰ ਬਾਹਰਲੇ ਦੂਸਰੇ ਸੂਬੇ ਉਹਦਾ ਬੈਨੀਫਿਟ ਉਠਾ ਲੈਂਦੇ, ਦੂਸਰੇ ਕੰਟਰੀਜ਼ ਉਹਦਾ ਬੈਨੀਫਿਟ ਉਠਾ ਲੈਂਦੇ ਆ। ਪੰਜਾਬ 'ਚ ਬਹੁਤ ਸਾਰੇ ਕੰਮ ਇਦਾਂ ਦੇ ਹੈਗੇ ਜਿਹੜੇ ਪੰਜਾਬ 'ਚ ਹੀ ਹੁੰਦੇ ਆ ਔਰ ਉਹ ਅਸੀਂ ਵਰਲਡ ਲੈਵਲ ਤੇ ਉਹਦੀ ਮਾਰਕੀਟਿੰਗ ਕਰਦੇ ਹਾਂ। ਸੋ ਬਹੁਤ ਵੱਡਾ ਨੁਕਸਾਨ ਹੁੰਦਾ, ਹਰ ਬੰਦੇ ਦਾ ਨੁਕਸਾਨ ਆ, ਉੱਥੇ ਰਹਿਣ ਵਾਲੇ ਦਾ, ਪੰਜਾਬ ਦੇ ਹਰ ਜਿਹੜਾ ਘਰ 'ਚ ਰਹਿੰਦਾ ਉੱਥੇ ਕੋਈ ਕੰਮ ਨਹੀਂ ਕਰਦਾ ਉਹਦਾ ਵੀ ਨੁਕਸਾਨ ਆ, ਕਿਉਂਕਿ ਜਿਹੜੀ ਪ੍ਰੋਫਿਟ ਆ ਉਹ ਸਾਰੇ ਪਾਸੇ ਵੰਡਿਆ ਜਾਂਦਾ।
ਅਲੱਗ-ਅਲੱਗ ਰੂਪ ਦੇ ਵਿੱਚ।
ਜਿਹੜੀ ਟਰਾਂਸਪੋਰਟੇਸ਼ਨ ਹੈਗੀ ਹੈ, ਲੋਜਿਸਟਿਕ, ਜਿਵੇਂ ਤੁਸੀਂ ਦੱਸ ਰਹੇ ਹੋ ਵੱਡੇ ਘੋੜੇ ਟਰਾਲੇ ਨਹੀਂ ਚੱਲ ਰਹੇ, ਕਿੰਨੇ ਕੁ ਡਰਾਈਵਰ ਜਾਂ ਇਹ ਲੋਜਿਸਟਿਕ ਕੰਪਨੀਆਂ ਹੈਗੀਆਂ ਜਿਹੜੀਆਂ ਵਿਹਲੀਆਂ ਹੋ ਗਈਆਂ, ਜਾਂ ਕੰਮ ਜਿਵੇਂ ਅੱਗੇ ਕਿਸੇ ਦਾ ਪੰਜ ਸੌ ਚੱਲਦਾ ਹੋਏਗਾ ਜਾਂ ਸੌ ਚੱਲ ਰਹੇ, ਪੰਜਾਹ ਚੱਲ ਰਹੇ?
ਹੂੰ ਜੀ। ਦੇਖੋ, ਸਾਨੂੰ ਕੋਸਟ ਵਾਈਜ਼ ਸਾਨੂੰ ਇੰਨਾ ਪਤਾ ਕਿ ਦੋ ਤੋਂ ਤਿੰਨ ਰੁਪਏ ਕਿਲੋ ਦਾ ਸਾਨੂੰ ਫਰਕ ਪੈ ਜਾਂਦਾ, ਔਰ ਦੋ ਤਿੰਨ ਰੁਪਏ ਕਿਲੋ, ਪੰਜ ਰੁਪਏ ਕਿਲੋ 'ਚ ਅਸੀਂ ਕਨਵਰਸ਼ਨ ਕਰ ਦਿੰਦੇ ਹਾਂ, ਲੋਹੇ ਤੋਂ ਮਟੀਰੀਅਲ ਬਣਾ ਕੇ ਭੇਜ ਦਿੰਦੇ ਹਾਂ। ਤੋ ਜੇ ਸਾਨੂੰ ਆਉਣ ਤੇ ਜਾਣ ਦਾ ਰਸਤੇ ਦਾ ਹੀ ਤਿੰਨ ਚਾਰ ਰੁਪਏ ਕਿਲੋ ਦਾ ਫਰਕ ਪੈ ਜਾਏ ਤੇ ਫਿਰ ਉਹਦਾ ਬਹੁਤ ਮੁਸ਼ਕਲ ਹੁੰਦਾ। ਜਿੱਦਾਂ ਪਲਾਸਟਿਕ ਇੰਡਸਟਰੀ ਆ, ਇਧਰੋਂ ਮਾਲ ਪਾਇਆ, ਉਧਰੋਂ ਫਟਾਫਟ ਡੱਬੇ ਬਣ ਕੇ ਨਿਕਲ ਜਾਂਦੇ ਆ। ਦੋ ਰੁਪਏ ਕਿਲੋ 'ਚ ਪਲਾਸਟਿਕ ਕਨਵਰਟ ਹੋ ਜਾਂਦੀ ਹੈ। ਸੋ ਅਸੀਂ ਇਹ ਸੀਐਮ ਸਾਹਿਬ ਨੂੰ ਅੱਜ ਸਮਝਾ ਪਾਏ ਹਾਂ ਕਿ ਅਗਰ ਅਸੀਂ ਇਹ ਰਸਤਾ ਖੁੱਲ੍ਹ ਜਾਏ, ਸਾਨੂੰ ਸਾਡੇ ਆਉਣ ਜਾਣ ਦੇ ਸਾਧਨ ਸੌਖੇ ਹੋ ਜਾਣ। ਹਰ ਉਹ ਸ਼ਹਿਰ ਤਰੱਕੀ ਕਰਦਾ ਜੀ ਜਿੱਥੇ ਏਅਰਪੋਰਟ ਹੁੰਦਾ, ਉਹ ਸਿਰਫ ਇਸ ਕਰਕੇ ਤਰੱਕੀ ਕਰਦਾ ਕਿ ਉੱਥੇ ਆਉਣ ਜਾਣ ਦਾ ਸਾਧਨ ਆਸਾਨ ਹੋ ਗਿਆ। ਸੋ ਅਸੀਂ ਇਹ ਇੱਕ ਰਿਕੁਐਸਟ ਹੈ, ਸਾਡਾ ਸਾਧਨ ਥੋੜ੍ਹਾ ਜਿਹਾ ਆਸਾਨ ਕਰਾ ਦਿਓ ਤੇ ਸਾਡੇ ਭਰਾਵਾਂ ਨੂੰ ਉੱਥੇ ਰਿਕੁਐਸਟ ਕਰ ਦਿਓ ਜਾਂ ਕੋਈ ਉਹਨਾਂ ਨੂੰ ਹੋਰ ਸਪੇਸ ਦਵਾ ਦਿਓ ਜਾਂ ਸੈਂਟਰ ਸਰਕਾਰ ਨਾਲ ਕੋਈ ਮਿਲ ਕੇ।
ਕੋਈ ਸੋਲੂਸ਼ਨ ਵੀ ਜਾਂ ਕੋਈ ਸੋਲੂਸ਼ਨ
ਸੀਐਮ ਸਾਹਿਬ ਨੇ ਕਿਹਾ ਜੀ ਮੈਂ ਆਪਣੀ ਪੂਰੀ ਕੋਸ਼ਿਸ਼ ਕਰਾਂਗਾ, ਤੁਹਾਡਾ ਮਸਲਾ ਮੈਂ ਸਮਝਦਾ ਸਾਰਾ, ਔਰ ਅਸੀਂ ਦੇਖ ਵੀ ਰਹੇ ਸੀਗੇ, ਉਹਨਾਂ ਦੀ ਨੋਟਿਸ 'ਚ ਵੀ ਆ, ਲੇਕਿਨ ਅਸੀਂ ਇੱਕ ਵਾਰੀ ਦੁਬਾਰਾ ਉਹਨਾਂ ਨੂੰ ਜਿਹੜਾ ਨੋਟਿਸ 'ਚ ਕਰਾਇਆ।
ਤੁਸੀਂ ਕੋਈ ਸੋਲੂਸ਼ਨ ਵੀ ਦੱਸਿਆ?
ਦੇਖੋ ਜੀ, ਇਸ ਗੱਲ ਦਾ ਨੁਕਸਾਨ ਜਿਹੜਾ ਨਾ ਜੀ, ਉਹ ਪੰਜਾਬੀ ਸੂਬੇ ਨੂੰ ਹੈ।
ਅੱਗੇ ਆ ਜਾਓ, ਅੱਗੇ ਆ ਜਾਓ,
ਅੱਗੇ ਆ ਜਾਓ,
ਅੱਗੇ ਆ ਜਾਓ
ਅੱਗੇ ਆ ਜਾਓ, ਨਾਮ ਵੀ ਲੈ ਲਿਓ।
ਅੱਗੇ ਆ ਜਾਓ,
ਤੁਸੀਂ, ਆਓ ਜੀ।
ਮੇਰਾ ਨਾਮ ਸ਼ਰਦ ਅਗਰਵਾਲ,
ਅੱਗੇ ਆ ਜਾਓ, ਅੱਗੇ।
Sharad Agarwal, President, Northern Chamber of Small and Medium Industries, Jalandhar. ਇਹਦਾ ਸਭ ਤੋਂ ਵੱਡਾ ਨੁਕਸਾਨ ਜੀ ਪੰਜਾਬੀ ਸੂਬੇ ਨੂੰ ਹੈਗਾ, ਪੰਜਾਬ ਨੂੰ ਹੈਗਾ, ਪੰਜਾਬੀ ਲੋਕਾਂ ਨੂੰ ਹੈਗਾ। ਇਸ ਕਰਕੇ ਕਿਉਂਕਿ ਜਿਹੜਾ ਇੰਡਸਟਰੀਅਲ ਕਲਾਈਮੇਟ ਹੈ ਨਾ, ਉਹ ਅਸੀਂ ਦੁਨੀਆ ਭਰ 'ਚ ਜਾਈਏ ਤੇ ਇਹ ਲੱਗਦਾ ਕਿ ਪੰਜਾਬ ਦੇ ਅੰਦਰ ਤੇ ਅੰਦੋਲਨ ਚੱਲ ਰਿਹਾ ਹੈ, ਸਟ੍ਰਾਈਕ ਹੈ, ਬੰਦ ਹੈ, ਤੇ ਕੋਈ ਵੀ ਇਨਵੈਸਟਰ ਜਿਹੜਾ ਬਾਹਰੋਂ ਆ ਕੇ ਉਹ ਇੱਥੇ ਪੈਸੇ ਲਗਾਉਣ ਨੂੰ ਰਾਜ਼ੀ ਨਹੀਂ ਹੈ। ਹੁਣ ਇਸ ਸਮੇਂ ਸਾਰੀ ਦੁਨੀਆ ਚਾਈਨਾ ਨੂੰ ਛੱਡ ਕੇ ਇੰਡੀਆ 'ਚ ਪੈਸੇ ਲਗਾ ਰਹੀ ਹੈ ਕਿ ਇੱਥੇ ਨਵੀਆਂ ਫੈਕਟਰੀਆਂ ਲੱਗਣ, ਪਰ ਉਹ ਸਾਰਾ ਪੈਸਾ ਕੋਈ ਗੁਜਰਾਤ ਜਾ ਰਿਹਾ, ਕੋਈ ਐਮਪੀ ਜਾ ਰਿਹਾ, ਕੋਈ ਸਾਊਥ 'ਚ ਜਾ ਰਿਹਾ। ਪੰਜਾਬ ਦੇ ਅੰਦਰ ਕੋਈ ਵੀ ਬਾਹਰਲਾ ਬੰਦਾ ਨਾ ਆ ਕੇ ਰਾਜ਼ੀ ਹੈ, ਨਾ ਹੀ ਇੱਥੇ ਪੈਸਾ ਲਗਾ ਕੇ ਰਾਜ਼ੀ ਹੈ। ਤੇ ਇਸ ਗੱਲ ਦਾ ਸਭ ਤੋਂ ਵੱਡਾ ਨੁਕਸਾਨ ਅੱਜ ਸਾਡੇ ਪੰਜਾਬੀ ਸੂਬੇ ਨੂੰ ਹੈਗਾ। ਅਸੀਂ ਅਸੀਂ ਪ੍ਰੋਟੈਸਟ ਦੇ ਅੰਦਰ ਜਿਹੜੇ ਆਪਣੇ ਕਿਸਾਨ ਭਰਾ ਉਹਨਾਂ ਦੇ ਨਾਲ ਹੈਗੇ ਆ, ਪਰ ਪ੍ਰੋਟੈਸਟ ਕਿਸੇ ਇਸ ਤਰੀਕੇ ਨਾਲ ਹੋਏ ਕਿ ਇੰਡਸਟਰੀ ਨੂੰ ਨੁਕਸਾਨ ਨਾ ਹੋਏ, ਆਮ ਜਨਤਾ ਨੂੰ ਨੁਕਸਾਨ ਨਾ ਹੋਏ ਤੇ ਪੰਜਾਬੀ ਸੂਬੇ ਨੂੰ ਨੁਕਸਾਨ ਨਾ ਹੋਏ।
ਕੋਈ ਅਮਾਉਂਟ ਦੱਸ ਸਕਦੇ ਹੋ ਹੁਣ ਤੱਕ, ਜਿਵੇਂ ਤੁਸੀਂ ਇੱਕ ਜ਼ਿਲ੍ਹੇ ਦਾ ਦੱਸ ਰਹੇ ਹੋ ਕਿ ਨੁਕਸਾਨ ਕਿੰਨਾ ਕੁ ਹੋ ਗਿਆ ਹੈਗਾ? ਤੁਹਾਡੀ ਹੋਰ ਵੀ ਜ਼ਿਲ੍ਹਿਆਂ ਦੇ ਸਾਥੀਆਂ ਨਾਲ ਗੱਲਬਾਤ, ਕਨਵਰਸੇਸ਼ਨ ਚੱਲਦੀ ਹੋਏਗੀ, WhatsApp group ਬਣੇ ਹੋਏ ਨੇ, ਕਿ ਟੋਟਲ ਪੰਜਾਬ ਦਾ ਜੇਕਰ ਹੁਣ ਤੱਕ ਲੋਸ ਦੀ ਗੱਲ ਕਰੀਏ ਤੇ ਕਿਸਾਨ ਜਥੇਬੰਦੀਆਂ ਨਾਲ ਵੀ ਕੋਈ ਬੈਠਕ ਕਰ ਰਹੇ ਹੋ ਕਿ ਮਿਊਚੁਅਲੀ ਅੰਡਰਸਟੈਂਡਿੰਗ ਬਣੇ ਕੋਈ?
ਪਰ ਇਹਦਾ ਨੁਕਸਾਨ ਜਿਹੜਾ ਅਸੀਂ
ਦੇਖੋ
ਅੱਗੇ ਆ ਜਾਓ, ਥੋੜਾ ਅੱਗੇ ਆ ਜਾਓ।
ਆਲਰੇਡੀ ਨੁਕਸਾਨ ਅਸੀਂ ਟੋਟਲ ਨਹੀਂ ਨਾ ਦੱਸ ਸਕਦੇ, ਅਪਰੋਕਸੀਮੇਟਲੀ ਕੀ ਹੈ।
ਕੈਮਰਾ
ਦੇਖੋ, ਸਾਡਾ ਅੱਜ ਸੀਐਮ ਸਾਹਿਬ ਨੂੰ ਮਿਲਣ ਦਾ ਮੇਨ ਮਕਸਦ ਸਾਡਾ ਇਹੋ ਸੀ ਵੀ ਇੰਡਸਟਰੀ ਜਿਹੜੀ ਹੈ ਡੇ ਬਾਈ ਡੇ ਡਾਊਨਫਾਲ ਤੇ ਜਾ ਰਹੀ ਹੈ ਡਿਊ ਟੂ ਧਰਨੇ, ਔਰ ਅਸੀਂ ਇਹ ਵੀ ਰਿਕੁਐਸਟ ਕਰਨਾ ਸੀ ਵੀ ਕਿਸਾਨਾਂ ਨੂੰ ਤੁਸੀਂ ਰਿਕੁਐਸਟ ਕਰੋ, ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਮੰਨ ਕੇ ਹਾਈਵੇ ਨੂੰ ਖੁਲਾਇਆ ਜਾਏ। ਬਾਹਰੋਂ ਵਪਾਰੀ ਆਉਂਦਾ, ਦੇਖੋ ਸਾਡੇ ਕੋਲ ਕੋਈ ਰਾਅ ਮਟੀਰੀਅਲ ਨਹੀਂ ਪੰਜਾਬ ਕੋਲ, ਸਾਰੇ ਰਾਅ ਮਟੀਰੀਅਲ ਬਾਹਰੋਂ ਆਉਂਦੇ ਨੇ ਔਰ ਜਿੰਨੀਆਂ ਅਸੀਂ ਫਿਨਿਸ਼ ਗੁੱਡਸ ਬਣਾਉਂਦੇ ਹਾਂ, ਸਾਰੀਆਂ ਬਾਹਰਲਿਆਂ ਸੂਬਿਆਂ ਜਾਂ ਇੰਟਰਨੈਸ਼ਨਲ ਮਾਰਕੀਟ ਵੇਚਦੇ ਹਾਂ। ਸਾਨੂੰ ਤਕਰੀਬਨ ਦੂਸਰੇ ਸੂਬਿਆਂ ਨਾਲੋਂ ਅੱਠ ਤੋਂ ਦਸ ਪਰਸੈਂਟ ਭਾੜਾ ਹੀ ਜ਼ਿਆਦਾ ਪੈ ਜਾਂਦਾ ਹੈ। ਅਸੀਂ ਸੀਐਮ ਸਾਹਿਬ ਨੂੰ ਇਹ ਰਿਕੁਐਸਟ ਕੀਤੀ ਹੈ ਵੀ ਜਿਹੜੀ ਇੰਡਸਟਰੀ ਆਲਰੇਡੀ ਚੱਲ ਰਹੀ ਹੈ, ਉਹਨੂੰ ਕਮ ਸੇ ਕਮ ਸਾਨੂੰ ਇਹਨਾਂ ਧਰਨਿਆਂ ਤੋਂ ਬਚਾਇਆ ਜਾਵੇ ਔਰ ਰਿਕੁਐਸਟ ਕਰਕੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਕੋਈ ਵਿੱਚ ਪੈ ਕੇ ਤੁਸੀਂ ਇਹਦਾ ਕੋਈ ਨਾ ਕੋਈ ਹੱਲ ਲੱਭੋ। ਇਹਦੇ ਨਾਲ ਕੀ ਹੈ, ਪੰਜਾਹ ਪਰਸੈਂਟ ਇੰਡਸਟਰੀ ਮੰਡੀ ਗੋਬਿੰਦਗੜ੍ਹ ਦੇਖ ਲਓ, ਪੰਜਾਹ ਪਰਸੈਂਟ ਇੰਡਸਟਰੀ ਇਹਨਾਂ ਗੱਲਾਂ ਕਰਕੇ ਬੰਦ ਪਈ ਹੈ। ਕਿਉਂ? ਟਰਾਂਸਪੋਰਟੇਸ਼ਨ ਸਾਡੀ ਮਹਿੰਗੀ ਹੋ ਗਈ, ਬਾਹਰੋਂ ਮਾਲ ਨਾ ਆਉਣ ਕਰਕੇ ਅਸੀਂ ਸਫਰ ਕਰ ਰਹੇ ਹਾਂ ਔਰ ਰਾਅ ਮਟੀਰੀਅਲ ਜਿਹੜੇ ਨੇ ਜਿੰਨੇ ਕੁ ਬਣ ਰਹੇ ਨੇ, ਉਹ ਸ਼ੂਟ ਅਪ ਹੋ ਰਹੇ ਨੇ। ਲੇਬਰ ਵੀ ਸਾਡੀ ਬਾਹਰਲੀ ਹੈ, ਮਟੀਰੀਅਲ ਵੀ ਸਾਡੇ ਕੋਲ ਬਾਹਰਲਾ। ਇਸ ਵਾਸਤੇ ਅਸੀਂ ਕਹਿੰਦੇ ਹਾਂ ਵੀ ਜਿਹੜੀ ਇੰਡਸਟਰੀ ਆਲਰੇਡੀ ਚੱਲ ਰਹੀ ਹੈ ਨਾ, ਉਹਨੂੰ ਚੱਲਣ ਦਿੱਤਾ ਜਾਏ ਔਰ ਕਾਫੀ ਇੰਡਸਟਰੀ ਜਿਹੜੀ ਦੂਜਿਆਂ ਸੂਬਿਆਂ 'ਚ ਸ਼ਿਫਟ ਹੋ ਰਹੀ ਹੈ ਇਹਨਾਂ ਗੱਲਾਂ ਕਰਕੇ। ਵਪਾਰੀ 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 ਬਾਹਰੋਂ ਆ ਨਹੀਂ ਰਿਹਾ।
ਕੋਈ ਸਮਾਨ ਵੀ ਤੁਹਾਡਾ
ਵਪਾਰੀ ਬਾਹਰੋਂ ਇਸ ਵਾਸਤੇ ਨਹੀਂ ਆ ਰਿਹਾ ਕਿ ਰੋਡ ਸਾਰੀਆਂ ਬੰਦ ਨੇ, ਸਿਸਟਮ ਸਾਰਾ ਖਰਾਬ ਹੋਇਆ ਹੈ।
ਕੋਈ ਕੋਈ ਸਮਾਨ ਵੀ ਤੁਹਾਡਾ ਸਟਕ ਹੈ ਜਾਂ ਕਿਤੇ ਫਸਿਆ ਹੋਇਆ?
ਅਸੀਂ
ਕਿਉਂਕਿ ਉਹ ਵਪਾਰੀ ਆਪਣਾ ਕੁਝ ਸਟਾਕ ਰੱਖਦੇ ਨੇ ਅਲਟਰਨੇਟ, ਜਿਵੇਂ ਤੁਸੀਂ ਦੱਸ ਰਹੇ ਹੋ ਸਾਲ ਤੋਂ ਜਾਮ ਹੈ।
ਤੁਸੀਂ ਤੁਸੀਂ ਇਹ ਦੇਖੋ ਨਾ, ਇੱਕ ਸਾਲ ਤੋਂ ਜਾਮ ਹੈ। ਜਿਹੜਾ ਟਾਈਮ ਅਸੀਂ ਇੱਕ ਦਿਨ ਦੇ ਵਿੱਚ ਅਸੀਂ ਬਾਰਡਰ ਕ੍ਰਾਸ ਕਰਦੇ ਸੀ, ਅੱਜ ਜਾਮ ਦੇ ਵਿੱਚ ਚਾਰ ਚਾਰ ਦਿਨ ਫਸਿਆ ਰਹਿੰਦਾ ਹੈਗਾ। ਔਰ ਇੰਟਰਨੈਸ਼ਨਲ ਮਾਰਕੀਟ ਜਿਹੜਾ ਸਾਡਾ ਮਾਲ ਜਾਂਦਾ, ਉਹ ਟਾਈਮ ਬਾਉਂਡ ਆ, ਅਸੀਂ ਉਹਦੇ ਟਾਈਮ ਬਾਉਂਡ ਹੈਗੇ ਆ। ਜੇ ਟਾਈਮ ਸਿਰ ਅਸੀਂ ਪੋਰਟ ਤੇ ਮਾਲ ਨਹੀਂ ਵੇਚਦੇ, ਅੱਗੋਂ ਟਾਈਮ ਸਿਰ ਸਾਨੂੰ ਨਹੀਂ ਜਾਣਾ ਮਾਲ।
ਉਹ ਸ਼ਿਪ ਮਿਸ ਹੋ ਜਾਂਦਾ ਜੀ।
ਇਸ ਵਿੱਚ ਸਾਨੂੰ ਸ਼ਿਪ ਸ਼ਿਪਮੈਂਟ ਨਹੀਂ ਹੋਣੀ।
ਹੋ ਜਾਂਦਾ। ਸਿੰਘ ਸਾਹਿਬ, ਇਹ ਮਸਲਾ ਇਹ ਮਸਲਾ ਸੁਪਰੀਮ ਕੋਰਟ ਤੱਕ ਵੀ ਗਿਆ ਔਰ ਉੱਥੇ ਕਿਸਾਨ ਕਹਿੰਦੇ ਕਿ ਅਸੀਂ ਨਹੀਂ ਬਲੌਕ ਕੀਤੇ ਰਾਹ, ਸਰਕਾਰਾਂ ਨੇ ਬਲੌਕ ਕੀਤੇ ਨੇ। ਕਹਿੰਦੇ ਰਾਹ ਖੋਲ ਦਿਓ, ਸਾਨੂੰ ਵੀ ਦਿੱਲੀ ਜਾ ਲੈਣ ਦਿਓ। ਇਸ ਤਰ੍ਹਾਂ ਦੀ ਉਹ ਗੱਲਾਂ ਕਰਦੇ ਨੇ। ਲੇਕਿਨ
ਅਸੀਂ ਅੱਜ ਵੀ ਇਹ ਸਰਕਾਰ ਕੋਲ ਇਹੋ ਹੀ ਸੀਐਮ ਸਾਹਿਬ ਨੂੰ ਇਸੇ ਵਾਸਤੇ ਮਿਲਿਆ, ਤੁਸੀਂ ਵਿੱਚ ਪੈ ਕੇ, ਤੁਹਾਡੀ ਸਟੇਟ ਹੈ, ਸਟੇਟ ਹਰੀ ਭਰੀ ਪੰਜਾਬ ਤਾਂ ਹੀ ਰਹਿ ਸਕਦੀ ਹੈ ਨਾ ਜੇ ਇੱਥੇ ਬਿਜ਼ਨਸ ਚੱਲੇਗਾ ਤਾਂ।
ਜੀ
ਅਸੀਂ ਸੀਐਮ ਸਾਹਿਬ ਨੂੰ ਇਹੋ ਰਿਕੁਐਸਟ ਕੀਤੀ, ਤੁਸੀਂ ਵਿੱਚ ਪੈ ਕੇ ਕੋਈ ਇਹੋ ਜਿਹਾ ਮਸਲਾ ਹੱਲ, ਇਹੋ ਜਿਹਾ ਸੋਲੂਸ਼ਨ ਲੱਭੋ ਕਿ ਇਹ ਹਾਈਵੇ ਖੁੱਲ ਜਾਣ ਔਰ ਇਹ ਸਾਈਡ ਤੇ ਕੋਈ ਹੋਰ ਸਾਈਡ ਲੱਭ ਲੈਣ ਜਿੱਥੇ ਧਰਨਾ ਦੇਣ ਉਹਨਾਂ ਦੀ। ਕਿਉਂ ਸੈਂਟਰ ਗਵਰਨਮੈਂਟ ਦਾ ਮਸਲਾ ਹੈ ਤੇ ਸਟੇਟ ਨੂੰ ਵਿੱਚ ਪੈਣਾ ਹੀ ਪਏਗਾ। ਅੱਜ ਸਫਰ ਕੌਣ ਸਟੇਟ ਕਰ ਰਹੀ ਹੈ।
ਜੀ
ਅਗਰ ਵਪਾਰੀ ਇੰਡਸਟਰੀ ਖਤਮ ਹੋ ਜਾਏਗੀ ਨਾ, ਸਟੇਟ ਦਾ ਰੈਵਨਿਊ ਵੀ ਘਟੇਗਾ। ਪੰਜਾਬ ਤੋਂ ਅੱਗੇ ਪੰਜਾਬ ਕਿਸੇ ਟਾਈਮ ਤੇ ਇੱਕ ਨੰਬਰ ਤੇ ਹੁੰਦਾ ਸੀ, ਜਿਹੜਾ ਕਿ ਅੱਜ ਵੀ ਮੈਂ ਬਾਈਵੇਂ ਨੰਬਰ ਤੇ ਪਹੁੰਚ ਗਿਆ।
ਦੇਖੋ, ਸੁਪਰੀਮ ਕੋਰਟ ਦੀ ਗੱਲ ਤੇ ਜਿਹੜੀ ਤੁਸੀਂ ਗੱਲ ਕਹੀ ਹੈ, ਇੱਕ ਸਮੇਂ ਤੇ ਸੁਪਰੀਮ ਕੋਰਟ ਨੇ ਰਾਹ ਖੋਲਣ ਵਾਸਤੇ ਹਦਾਇਤ ਦੇ ਵੀ ਦਿੱਤੀ ਸੀ, ਪਰ ਉਦੋਂ ਫਿਰ ਏਜੀ ਵੱਲੋਂ ਇਹ ਦਲੀਲ ਦਿੱਤੀ ਗਈ ਸੀ ਕਿ ਜੇ ਸਾਰਾ ਇਹ ਸਮਾਨ, ਸਾਰੇ ਕਿਸਾਨ ਇੱਥੇ ਦਿੱਲੀ ਦੇ ਵਿੱਚ ਆ ਜਾਣਗੇ ਤੇ ਦਿੱਲੀ ਦੀ ਜਿਹੜੀ ਟ੍ਰੈਫਿਕ ਸਮੱਸਿਆ ਹੈ ਉਹ ਤੁਸੀਂ ਸੰਭਾਲ ਨਹੀਂ ਪਾਓਗੇ, ਈਵਨ ਕਿ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਵੀ ਸ਼ਾਇਦ ਆਪ ਨਹੀਂ ਆ ਪਾਣਗੇ। ਦੇਖੋ, ਮਸਲਾ ਜਿਹੜਾ ਹੈਗਾ ਉਹ ਕਿਸਾਨ ਭਰਾਵਾਂ ਦਾ ਸੈਂਟਰ ਦੀ ਸਰਕਾਰ ਨਾਲ ਹੈਗਾ ਵੈ।
ਜਿਹੜਾ ਥੋੜਾ ਜਿਹਾ ਇੱਕ ਮਨਭੇਦ ਹੈ ਜਾਂ ਮਤਭੇਦ ਹੈ, ਉਹਦੇ ਨਾਲ ਪਰ ਹੋ ਕੀ ਰਿਹਾ ਹੈ ਕਿ ਜੋ ਪੰਜਾਬ ਦੇ ਭਰਾ ਨੇ, ਉਹਨਾਂ ਕੋਲੋਂ ਜਾਣੇ ਅਣਜਾਣੇ ਨੁਕਸਾਨ ਪੰਜਾਬ ਦਾ ਹੀ ਹੋ ਰਿਹਾ। ਅਸੀਂ ਵੀ ਉਹਨਾਂ ਦੇ ਭਰਾ ਹੈ, ਅਸੀਂ ਚਾਹੇ ਉਹਨਾਂ ਨਾਲ ਹੌਸਲਾ ਉਹਨਾਂ ਦਾ ਵਧਾਉਣਾ ਚਾਹੁੰਦੇ ਹਾਂ, ਅਸੀਂ ਉਹਨਾਂ ਨਾਲ ਖੜ ਵੀ ਸਕਦੇ ਹਾਂ, ਪਰ ਇਸ ਟਾਈਮ ਸਾਨੂੰ ਆਪਣੀ ਰੋਜ਼ੀ ਰੋਟੀ ਦੀ ਪਈ ਹੋਈ ਹੈ। ਜਿਹੜੇ ਕਾਰੋਬਾਰ ਹੈ, ਜਿਹੜੇ ਕਾਰਖਾਨੇ ਹੈ, ਉਹ ਉਸ ਹਿਸਾਬ ਨਾਲ ਪ੍ਰੋਗਰੈਸ ਨਹੀਂ ਕਰ ਪਾ ਰਹੇ ਜਿਸ ਹਿਸਾਬ ਨਾਲ ਸਾਡੇ ਹੋਰ ਸੂਬੇ ਪ੍ਰੋਗਰੈਸ ਕਰ ਰਹੇ ਹੈ। ਤੇ ਜੇ ਅਸੀਂ ਉਹ ਸਪੀਡ ਮਿਸ ਕਰ ਜਾਵਾਂਗੇ ਤੇ ਇਹ ਇਸ ਚੀਜ਼ ਦਾ ਜਿਹੜਾ ਖਾਮਿਆਜਾ ਹੈ, ਬੜੇ ਲੰਬੇ ਸਮੇਂ 'ਚ ਪੰਜਾਬ ਨੂੰ ਹੀ ਭੁਗਤਣਾ ਪੈਣਾ, ਜਦੋਂ ਇੱਥੇ ਰੋਜ਼ਗਾਰ ਘਟ ਜਾਏਗਾ ਜਾਂ ਕਾਰੋਬਾਰ ਦੇ ਹੋਰ ਜਿਹੜੇ ਸਾਧਨ ਹੈ ਉਹ ਘਟ ਜਾਣਗੇ। ਸੋ ਸਾਡੀ ਬੇਨਤੀ ਇਹੀ ਹੈ ਕਿ ਅਸੀਂ ਭਰਾ ਨਾਲ ਮੋਢੇ ਨਾਲ ਮੋਢਾ ਲਾਉਣ ਨੂੰ ਚਾਹੇ ਤਿਆਰ ਹੈ, ਔਰ ਸੀਐਮ ਸਾਹਿਬ ਨੇ ਵੀ ਇਸ ਗੱਲ ਦਾ ਆਸ਼ਵਾਸਨ ਦਿੱਤਾ ਕਿ ਉਹ ਇਸ ਗੱਲ ਨੂੰ ਅੱਗੇ ਲੈ ਕੇ ਜਾਣਗੇ ਵੀ ਇੱਕ ਭਰਾ ਦੂਜੇ ਭਰਾ ਦਾ ਨੁਕਸਾਨ ਨਾ ਕਰੇ, ਜਾਣੇ ਅਣਜਾਣੇ ਸਹੀ, ਕੋਈ ਥੋੜਾ ਜਿਹਾ ਲਾਂਘਾ ਇਹੋ ਜਿਹਾ ਕੱਢ ਦਿੱਤਾ ਜਾਵੇ ਜਿਹਦੇ ਨਾਲ ਪੰਜਾਬ ਦੇ ਬਾਕੀ ਕਾਰੋਬਾਰ ਜਿਹੜੇ ਹੈਗੇ ਉਹ ਆਪਣਾ ਕੰਮ ਕਰ ਸਕਣ। ਹੁਣ ਦੇਖੋ, ਜੇ ਆਪਾਂ ਕਹਿੰਦੇ ਫੂਡ ਕ੍ਰੌਪਸ, ਜਿਹੜੀ ਕ੍ਰੌਪਸ ਇੱਥੇ ਉਗ ਰਹੀਆਂ, ਉਹ after all food processing industry 'ਚ ਹੀ ਜਾਣੀ ਹੈ। ਤੇ ਜੇ ਫੂਡ ਪ੍ਰੋਸੈਸਿੰਗ ਇੰਡਸਟਰੀ ਦੀ ਆਪਾਂ ਗੱਲ ਕਰੀਏ, ਉੱਥੋਂ ਦੀ ਏਅਰ ਕੰਡੀਸ਼ਨਡ ਕੁਝ ਜਿਹੜੇ ਇਹੋ ਜਿਹੇ ਪਦਾਰਥ ਹੁੰਦੇ ਜਿਹੜੇ ਏਅਰ ਕੰਡੀਸ਼ਨਡ ਕੰਟੇਨਰਾਂ 'ਚ ਜਾਂ ਟਰੱਕਾਂ 'ਚ ਜਾਣੇ ਹੁੰਦੇ ਆ। ਹੁਣ ਜੇ ਉਹਨੂੰ ਹੀ ਲਾਂਘਾ ਨਹੀਂ ਮਿਲੇਗਾ ਜਾਂ ਉਹਦਾ ਇੱਕ ਟਰੈਵਲਿੰਗ ਟਾਈਮ ਵੱਧ ਜਾਏਗਾ, ਤੇ ਜ਼ਾਹਿਰ ਤੌਰ ਤੇ ਫੂਡ ਪ੍ਰੋਸੈਸਿੰਗ ਇੰਡਸਟਰੀ ਜਿਹੜੀ ਕਿ ਫਾਰਮਰ ਦੀ ਹਿਤੈਸ਼ੀ ਹੈ, ਆਪਣੇ ਕਿਸਾਨਾਂ ਦੀ ਹਿਤੈਸ਼ੀ ਹੈ, ਉਹਦਾ ਵੀ ਨੁਕਸਾਨ ਹੋਏਗਾ। ਔਰ ਇੱਕ ਹੋਰ ਬੜੀ ਵੱਡੀ ਗੱਲ ਹੋ ਰਹੀ ਹੈ ਵੀ ਜਿਹੜੇ ਸਾਡੇ ਏਅਰਪੋਰਟ ਹੈ, ਹੁਣ ਜਲੰਧਰ 'ਚ ਵੀ ਏਅਰਪੋਰਟ ਨਵਾਂ ਬਣਿਆ, ਹਲਵਾੜਾ 'ਚ, ਲੁਧਿਆਣੇ ਵੀ ਆਉਣ ਵਾਲਾ, ਪਰ ਇਹਦਾ ਇੱਕ ਫਾਇਦਾ ਜਿਹੜਾ ਹੈਗਾ ਉਹ ਏਅਰਲਾਈਨਸ ਨੂੰ ਮਿਲ ਰਿਹਾ ਵੀ ਅਸੀਂ ਜਿਹੜਾ ਰੋਡ ਟਰਾਂਸਪੋਰਟ ਕਰ ਸਕਦੇ ਹਾਂ, ਆਪਾਂ ਸੜਕ ਰਾਹੀਂ ਜਾ ਸਕਦੇ ਹਾਂ। ਉਹਦੇ ਕਰਕੇ ਕਈ ਵਾਰੀ ਕੋਈ ਇਹੋ ਜਿਹੀ ਮੀਟਿੰਗ ਆ ਜਾਂਦੀ ਹੈ, ਕੋਈ ਸਾਡਾ ਬਾਹਰੋਂ ਵਪਾਰੀ ਆ ਜਾਂਦਾ, ਅਸੀਂ ਜਿਹਨੂੰ ਗੱਡੀ 'ਚ ਨਹੀਂ ਲਿਆ ਸਕਦੇ ਉਹਨੂੰ ਬਾਈ ਫਲਾਈਟ ਲਿਆਉਣਾ ਪੈਂਦਾ, ਫਲਾਈਟ ਦੀ ਟਿਕਟਾਂ ਮਹਿੰਗੀਆਂ ਹੋ ਜਾਂਦੀਆਂ। ਸੋ ਇਹ ਤੁਸੀਂ ਦੇਖੋਗੇ ਕਿ ਇੱਕ ਸਾਲ ਇੱਕ ਬਹੁਤ ਲੰਬਾ ਸਮੇਂ ਹੋ ਗਿਆ, ਤੇ ਜੇ ਕੋਈ ਬਿਮਾਰੀ ਬੜੀ ਲੰਬੀ ਚੱਲ ਪਏ ਤਾਂ ਉਹਦਾ ਫਿਰ ਨੁਕਸਾਨ, ਚਾਹੇ ਛੋਟੀ ਤੋਂ ਛੋਟੀ ਬਿਮਾਰੀ ਵੀ ਹੋਵੇ, ਉਹ ਬੜਾ ਲੰਬਾ ਇੱਕ ਜਦੋਂ ਸਮੇਂ ਲੈ ਲੈਂਦੀ ਹੈ ਨਾ, ਤਾਂ ਸਰੀਰ ਨੂੰ ਉਹਦਾ ਨੁਕਸਾਨ ਬੜਾ ਗਹਿਰਾ ਹੁੰਦਾ। ਸੋ ਸਾਡੀ ਬੇਨਤੀ ਇਹੀ ਹੈ ਸਾਡੇ ਭਰਾਵਾਂ ਨਾਲ ਕਿ ਵੀ ਇਹਨੂੰ ਥੋੜਾ ਜਿਹਾ ਸਾਡੇ ਨਾਲ ਸਹਾਨੁਭੂਤੀ ਰੱਖਣ।
ਦੇਖੋ, ਗੱਲ ਬਿਲਕੁਲ ਮੈਨੂੰ ਇਹ ਸਹੀ ਲੱਗੀ ਆ, ਮੈਨੂੰ ਸਹੀ ਲੱਗੀ ਗੱਲ ਇਹ। ਸਾਡੇ ਜਲੰਧਰ ਦੇ ਸਾਰੇ ਇੰਡਸਟਰੀਜ਼ ਭਰਾ ਨੇ, ਇਹਨਾਂ ਨੇ ਕੁਝ ਦਿਨ ਪਹਿਲਾਂ ਮੇਰੇ ਨਾਲ ਇਹ ਗੱਲ ਡਿਸਕਸ ਕੀਤੀ ਆ ਕਿ ਇੰਡਸਟਰੀ ਜਿਹੜੀ ਆ ਡੇ ਬਾਏ ਡੇ ਕ੍ਰਾਈਸਿਸ ਵਿੱਚ ਜਾ ਰਹੀ ਆ, ਫਾਈਨੈਂਸ਼ੀਅਲ ਕ੍ਰਾਈਸਿਸ। ਗੱਲਾਂ ਬਿਲਕੁਲ ਜਾਇਜ਼ ਨੇ ਕਿ ਇਹਨਾਂ ਦਾ ਰਾਅ ਮਟੀਰੀਅਲ ਵੀ ਬਾਹਰੋਂ ਆਉਣਾ, ਰਾਅ ਮਟੀਰੀਅਲ ਜਦੋਂ ਬਾਹਰੋਂ ਆਉਂਦਾ ਉਹਦੀ ਪਰਚੇਜ ਟਰਾਂਸਪੋਰਟੇਸ਼ਨ ਵੱਧਦੀ ਆ ਤਾਂ ਉਹਦੀ ਕਾਸਟ ਮਹਿੰਗੀ ਹੋ ਜਾਂਦੀ ਆ। ਜਦੋਂ ਇਹ ਕਾਸਟ ਤੋਂ ਮਟੀਰੀਅਲ ਬਣਾ ਕੇ ਸਪਲਾਈ ਕਰਦੇ ਆ, ਉਦੋਂ ਉਹਦੀ ਸੇਲ ਮਹਿੰਗੀ ਹੋ ਜਾਂਦੀ ਆ। ਤੇ ਦੂਜੀਆਂ ਸਟੇਟਸ ਕੋਲ ਇਦਾਂ ਦਾ ਕੋਈ ਹਰਡਲ ਨਹੀਂ ਹੈਗੀਆਂ। ਦੂਜੀਆਂ ਸਟੇਟਸ ਦੇ ਨਾਲ ਫਿਰ ਇਹਨਾਂ ਦੇ ਰੇਟਸ ਜਿਹੜੇ ਆ ਉਹ ਕੰਪੀਟੀਸ਼ਨ ਚੋਂ ਬਾਹਰ ਹੋ ਜਾਂਦੇ ਆ। ਤੇ ਪ੍ਰੋਟੈਸਟ ਤੇ ਕੋਈ ਖਿਲਾਫ ਨਹੀਂ ਹੈ, ਪ੍ਰੋਟੈਸਟ ਦੇ ਸਾਰੇ ਨਾਲ ਆ, ਪਰ ਨਾਲ ਦੀ ਨਾਲ ਇੱਕ ਪ੍ਰੋਟੈਸਟ ਕਰਕੇ ਦੂਜੀ ਜਿਹੜੀ ਇੰਡਸਟਰੀਜ਼ ਆ ਉਹ ਸਫਰ ਨਾ ਹੋਣ। ਇੱਕ ਅਗਰ EMPLOYER, ਇੱਕ ਜਿਹੜਾ ਫੈਕਟਰੀ ਦਾ ਓਨਰ ਆ, ਉਹ ਸਫਰ ਹੁੰਦਾ, ਉਹਦੇ ਨਾਲ ਉਸ ਫੈਕਟਰੀ ਜੁੜੇ ਹੋਏ ਜਿੰਨੇ ਵੀ EMPLOYEES ਆ ਉਹ ਸਾਰੇ ਸਫਰ ਹੁੰਦੇ ਆ। ਅੱਜ ਅਸੀਂ ਸੀਐਮ ਸਾਹਿਬ ਮੇਰੇ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ, ਮੈਂ ਸੀਐਮ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਸਮਾਂ ਦਿੱਤਾ ਤੇ ਉਹਨਾਂ ਨੇ ਇਸ ਇਸ਼ੂ ਨੂੰ ਬਹੁਤ ਤਵੱਜੋ ਦਿੱਤੀ। ਉਹਨਾਂ ਨੇ ਕਿਹਾ ਸੀ ਇਹੀ ਕੀਤਾ ਕਿ ਇੰਟਰਵੀਨ ਕਰਕੇ ਕਿਸੇ ਵੀ ਤਰ੍ਹਾਂ ਨਾਲ ਦੂਜੀ ਸਟੇਟ ਨਾਲ, ਹਰਿਆਣੇ ਨਾਲ ਕਰੋ ਗੱਲ, ਸੈਂਟਰ ਨਾਲ ਕਰੋ ਗੱਲ, ਕਿਸਾਨਾਂ ਨਾਲ ਗੱਲ ਕਰੋ, ਕਿਸੇ ਵੀ ਤਰ੍ਹਾਂ ਨਾਲ ਜਿਹੜਾ ਰੋਡ ਐਕਸੈਸ ਆ, ਟਰਾਂਸਪੋਰਟੇਸ਼ਨ, ਜਿਵੇਂ ਦੱਸਿਆ ਜੀ ਸੱਗੂ ਸਾਹਿਬ ਨੇ ਵੀ, ਸਾਰਿਆਂ ਨੇ, ਗੁਰਸਾਨ ਜੀ ਨੇ, ਕਿ ਟਰਾਲੇ ਵੱਡੇ ਵੱਡੇ ਆ, ਉਹ ਲਿੰਕ ਰੋਡ ਪਿੰਡਾਂ ਵਿੱਚ ਆ ਹੀ ਨਹੀਂ ਸਕਦੇ, ਪੋਸੀਬਿਲਿਟੀ ਨਹੀਂ ਹੈ। ਸੋ ਇਸ ਕਰਕੇ ਅਸੀਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਆਏ ਆ ਕਿ ਇਸ ਤਰ੍ਹਾਂ ਦੀ ਗੱਲਬਾਤ ਕਰਕੇ ਜਿਹੜਾ ਆਉਣ ਜਾਣ ਦਾ ਰਸਤਾ ਆ, ਉਹ ਖੋਲ੍ਹਿਆ ਜਾਵੇ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦੀਪਕ ਬਾਲੀ ਜੀ ਦਾ, ਜਿਨ੍ਹਾਂ ਨੇ ਇਹ ਮੁੱਦਾ ਚੱਕਿਆ ਔਰ ਇਹ ਮੁੱਦੇ ਨੂੰ ਲੈ ਕੇ ਇਹ ਮੁੱਦੇ ਨੂੰ ਲੈ ਕੇ ਸਾਨੂੰ ਨਾਲ ਲੈ ਕੇ ਆਏ ਨੇ ਔਰ ਸੀਐਮ ਸਾਹਿਬ ਨਾਲ ਮਿਲਾਇਆ। ਅਸੀਂ ਇਹਨਾਂ ਦਾ ਤਹਿ ਦਿਲੋਂ, ਸਾਰੀ ਇੰਡਸਟਰੀ ਬਹੁਤ ਬਹੁਤ ਧੰਨਵਾਦ ਕਰਦੀ ਹੈ।
ਠੀਕ ਹੈ ਜੀ।
ਇਸੇ ਦੇ ਨਾਲ ਦਿਓ ਇਜਾਜ਼ਤ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.